ਅਹ, ਆਪਣਾ ਇਹ ਜਿਹੜਾ ਵੀ ਮੈਟਰ ਹੈ ਨਾ, ਇਹ ਤੁਹਾਡੇ ਤੇ ਸਾਡੇ ਚ ਗੱਲ ਕਰਕੇ ਹੀ ਸੋਲਵ ਹੋਊ। ਜੇ ਤੁਸੀਂ ਪੇਜਾਂ ਤੇ ਫੋਨ ਕਰੋਗੇ।
ਸਰ, ਮੇਰੀ ਗੱਲ ਸੁਣੋ, ਜਦ ਮੈਂ ਮਨਾ ਕੀਤਾ ਸੀ, ਸਰ ਲਿਸਨ, ਚਲੋ ਮੈਂ ਟੂ ਬੀ ਓਨੈਸਟ ਮੈਂ ਹੁਣ ਪਿਆਰ ਨਾਲ ਗੱਲ ਕਰਦੀ, ਮੈਂ ਦੂਜੇ ਸਰ ਨਾਲ ਗੱਲ ਕੀਤੀ ਸੀ, ਹਨਾ। ਸਰ ਨੇ ਇਹ ਕਿਹਾ ਸੀ ਕਿ ਜੀ
ਨੋ, ਇਹ ਕੋਈ ਵੇ ਨਹੀਂ ਹੈਗਾ ਨਾ ਕਿ ਉਹ ਸਾਨੂੰ ਫੋਨ ਕਰੀ ਜਾ ਰਹੇ ਆ ਤੇ ਉਹ ਅਸੀਂ ਜਾਣਦੇ ਹਾਂ ਉਹਨਾਂ ਨੂੰ, ਉਹ ਸਾਡੇ ਪੇਜਾਂ ਤੇ ਆ ਕੇ ਕਮੈਂਟ ਕਰਨ ਦੇ ਆ।
ਸਰ ਮੇਰੀ ਗ- ਉਹ ਚਲੋ ਮੈਂ ਮਨਾ ਕਰ ਦਿੰਦੀ, ਉਹ ਮੈਂ ਮਨਾ ਕਰ ਦਿੰਦੀ ਆ, ਬਟ ਤੁਸੀਂ ਮੇਰੀ ਗੱਲ ਤਾਂ ਸੁਣੋ ਐਟਲੀਸਟ। ਮੈਂ
ਜੇ ਤੁਸੀਂ ਉਹਨਾਂ ਦੀ ਹੀ ਐਡਵਾਈਸ ਜਾਂ ਉਹਨਾਂ ਦੀ ਹੀ ਸੁਜੈਸ਼ਨ ਲੈਣੀ ਸੀ ਤੇ ਫਿਰ ਪਹਿਲਾਂ ਤੁਸੀਂ ਉੱਥੇ ਜਾਂਦੇ ਨਾ, ਸਾਡੇ ਕੋਲ ਤੁਸੀਂ ਕਾਹਤੋਂ ਆਏ?
ਸਰ, ਮੇਰੀ ਗੱਲ ਤੇ ਸੁਣੋ, ਮੈਂ ਆਂਦੇ ਤੁਹਾਨੂੰ ਕਿਹਾ, ਮੈਂ ਦੂਜੇ ਸਰ ਨਾਲ ਗੱਲ ਕੀਤੀ, ਮੈਂ ਕਿਹਾ ਸਰ ਨਾ ਪੋਸਟ ਕਰਿਓ। ਕਹਿੰਦੇ ਕੀ ਹੋਇਆ? ਮੈਂ ਕਿਹਾ ਕੁਛ ਨਹੀਂ। ਮੈਂ ਕਿਹਾ ਸਰ ਨੇ ਇੰਨੀ ਗੱਲ ਕਹੀ ਸੀ ਕਿ ਜਿੰਨੀ ਵੀ ਟ- ਸਾਡੇ ਕੈਮਰੇ ਵਗੈਰਾ ਦੀ ਕੋਸਟ ਹੋਏਗੀ ਜਾਂ ਜੋ ਵੀ ਹੈ, ਤੁਹਾਨੂੰ ਪੇ ਕਰਨੀ ਪੈਣੀ ਹੈ ਨਾ। ਮੈਂ ਕਿਹਾ ਠੀਕ ਆ, ਤੁਸੀਂ ਮੈਨੂੰ ਦੱਸ ਦਿਓ, ਮੈਂ ਪੇ ਕਰ ਦਿੰਦੀ ਆ। ਈਵਨ ਜਦ ਮੈਂ ਖੁਦ ਕਹਿਤਾ ਸੀ ਕਿ ਨਾ ਪੋਸਟ ਕਰਿਓ, ਮੈਂ ਪੇ ਕਰਨ ਨੂੰ ਵੀ ਤਿਆਰ ਸੀ। ਇਹ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਸੀ ਪੇ ਕਰਨ ਦਾ।
ਮੈਡਮ, ਪੇ ਕਰਨ ਦੀ ਗੱਲ ਨਹੀਂ ਹੁੰਦੀ ਹੈਗੀ, ਇੱਥੇ ਸਾਡਾ ਟਾਈਮ ਐਨਰਜੀ ਵੇਸਟ ਹੁੰਦਾ ਬਹੁਤ ਜ਼ਿਆਦਾ, ਅਸੀਂ ਹੋਰ ਵੀ ਕੰਮ ਕਰਦੇ।
ਸਰ, ਬਟ ਫਿਰ ਤੁਸੀਂ ਪਹਿਲਾਂ ਇਹ ਗੱਲ ਕਾਹਤੋਂ ਕਹੀ ਸੀ ਕਿ ਪੇ ਕਰਨਾ ਪੈਣਾ? ਮੈਂ ਪੇ ਕਰਨ ਨੂੰ ਮੈਂ
ਨਹੀਂ, ਅਸੀਂ ਤਾਂ ਅਸੀਂ ਤਾਂ ਫਾਰਮ ਸਾਈਨ ਕਰਾਉਂਦੇ ਹੁੰਦੇ ਆ ਜਦੋਂ ਬੰਦਾ ਆਉਂਦਾ ਸਾਡੇ ਕੋਲ।
ਸਰ, ਮੇਰੀ ਗੱਲ ਸੁਣੋ, ਕੋਈ ਫਾਰਮ ਦੇ ਦਿਓ ਫਿਰ ਜਿੱਥੇ ਮੈਂ ਸਿਗਨੇਚਰ ਕੀਤੇ ਹੋਣ। ਮੈਨੂੰ ਫਾਰਮ ਦੀ ਪਿਕ ਸੈਂਡ ਕਰ ਦਿਓ।
ਜਦ- ਜਦੋਂ ਤੁਸੀਂ ਉੱਥੇ ਆ ਗਏ ਹੋ ਨਾ, ਉਹ ਜਿਹੜਾ ਸਟੂਡੀਓ ਹੈ ਅਸੀਂ ਰੈਂਟ ਤੇ ਲਿਆ ਹੋਇਆ ਹੈ।
ਨਹੀਂ, ਤੁਸੀਂ ਸਰ ਹੁਣ ਇਹ ਕਿਹਾ ਨਾ ਕਿ ਕੋਈ ਫਾਰਮ ਹੈ, ਮੈਨੂੰ ਪਿਕ ਸੈਂਡ ਕਰ ਦਿਓ, ਮੈਂ ਮੰਨ ਲੂੰਗੀ। ਮੈਂ ਜਦ ਕੋਈ ਫਾਰਮ ਤੇ ਮੈਂ ਸਾਈਨ ਹੀ ਨਹੀਂ ਕੀਤੇ, ਜਦ ਮੈਂ ਆਂਦੇ ਕਹਿਤਾ ਸੀ ਕਿ ਸਰ ਨਾ ਪਾਇਓ, ਕੋਈ ਨਹੀਂ, ਤੁਸੀਂ ਕੋਸਟ ਦੱਸ ਦਿਓ, ਮੈਂ ਆਪੇ ਹੀ ਪੇ ਕਰ ਦਿੰਦੀ ਹਾਂ।
ਮੇਰੀ ਗੱਲ ਸੁਣੋ, ਪਰ ਚੈਨਲ ਤੇ ਆ ਕੇ ਸਾਰੇ ਲੋਕਾਂ ਨੇ ਸੇਵ ਕਰ ਲਿਆ, ਡਾਊਨਲੋਡ ਕਰ ਲਿਆ।
ਸਰ, ਕੋਈ ਨਹੀਂ, ਮੈਂ ਆਪਣੇ ਵੱਲੋਂ ਕੰਪਲੇਂਟ ਕਰਦੀ ਹਾਂ, ਕੋਈ ਗੱਲ ਨਹੀਂ, ਰਹਿਣ ਦਿਓ ਤੁਸੀਂ ਇੱਥੇ।
ਤੇ ਅੱਗੇ ਤੁਸੀਂ ਕੰਪਲੇਂਟ ਕਰੋਗੇ, ਤੁਸੀਂ ਕੰਪਲੇਂਟ ਕਰੋਗੇ, ਵਿੱਚ ਪੁਲਿਸ ਵੀ ਇਨਵੋਲਵ ਹੋਏਗੀ। ਸੋ ਜੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲਓ ਪਹਿਲਾਂ, ਪੂਰੀ ਗੱਲ ਸੁਣ ਲਓ।
ਹਾਂ, ਕੋਈ ਨਹੀਂ, ਕੋਈ ਨਹੀਂ ਸਰ, ਕੋਈ ਨਹੀਂ, ਮੈਂ ਕਰਦੀ ਹਾਂ, ਕਿਉਂਕਿ ਮੈਂ ਤਾਂ ਕੱਲਾ ਕੱਲਾ ਪ੍ਰੂਫ ਪਿਆ, ਮੈਂ ਮਨਾ ਕੀਤਾ ਹੋਇਆ ਸੀ ਨਾ, ਮੈਂ ਤਾਂ ਕੱਲਾ ਕੱਲਾ ਪ੍ਰੂਫ ਪਿਆ।
ਤੇ ਜਦੋਂ ਜਦੋਂ ਮੇਰੀ ਗੱਲ ਸੁਣੋ, ਹੁਣ ਤੱਕ ਹੀ ਮੈਟਰ ਆਪਣੇ ਵਿੱਚ ਸੀ, ਆਪਾਂ ਸੋਲਵ ਕਰਕੇ ਵੀਡੀਓ ਡਿਲੀਟ ਕਰ ਲੈਣੀ।
ਨਹੀਂ ਨਹੀਂ ਸਰ, ਕੋਈ ਗੱਲ ਨਹੀਂ।
ਤੁਸੀਂ ਜਿੰਨਾ ਤੁਸੀਂ ਜਿੰਨਾ ਉਹ ਚਾਰ ਬੰਦਿਆਂ ਨੂੰ ਹੋਰ ਬੋਲੋਗੇ, ਉਹ ਜਿਹੜਾ ਤੁਹਾਡੇ ਜਿਹੜੇ ਮੈਟਰ ਤੁਸੀਂ ਲੁਕਾਉਣਾ ਚਾਹੁੰਦੇ ਹੋ, ਜਿਹੜਾ ਛੁਪਾਉਣਾ ਚਾਹੁੰਦੇ ਹੋ, ਉਹ ਹੋਰ ਜ਼ਿਆਦਾ ਬਾਹਰ।
ਸਰ, ਮੈਂ ਜਦ ਤਾਂ ਇੱਕ ਮਿੰਟ, ਛੁਪਾਉਣਾ ਕੀ, ਜਦ ਮੈਂ ਤੁਹਾਨੂੰ ਕੱਲ ਪਰਸੋਂ ਤੋਂ ਕਹਿ ਰਹੀ ਸੀ ਨਾ ਪਾਇਓ, ਮੇਰੇ ਈਵਨ ਪਾਪਾ ਨੇ ਖੁਦ ਗੱਲ ਕੀਤੀ ਸੀ, ਤੁਸੀਂ ਚੱਕ ਕੇ ਵੀਡੀਓ ਪੋਸਟ ਕਰਤੀ, ਠੀਕ ਆ? ਮੈਂ ਤਾਂ ਕੱਲੇ ਕੱਲੇ ਰਿਕਾਰਡਿੰਗ ਪਈ ਆ। ਮੈਂ ਤੁਹਾਨੂੰ ਸਵੇਰੇ ਵੀ ਕਿਹਾ, ਮੈਂ ਕਿਹਾ ਸਰ ਡਿਲੀਟ ਕਰ ਦੋ। ਨਹੀਂ, ਜਿੰਨਾ ਚਿਰ ਤੁਹਾਡੇ ਫੈਮਿਲੀ ਨਹੀਂ ਆਉਂਦੇ, ਉਹ ਨਹੀਂ ਬਿਆਨ ਦਿੰਦੇ, ਅਸੀਂ ਡਿਲੀਟ ਨਹੀਂ ਕਰਨੀ। ਕੋਈ ਨਹੀਂ, ਹੁਣ ਮੈਂ ਕੰਪਲੇਂਟ ਪਾਉਂਦੀ ਕਿ ਮੇਰੇ ਤੋਂ ਕੱਲਾ ਕੱਲਾ ਪ੍ਰੂਫ ਪਿਆ, ਠੀਕ ਆ ਜੀ। ਮੈਂ ਗਈ ਸੀ, ਮੈਂ ਮਨਾ ਵੀ ਕੀਤਾ ਸੀ, ਠੀਕ ਆ।